ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ karamjit anmol, ਉਹ ਇੱਕ ਰਿਜ਼ਰਵ ਹਲਕੇ ਤੋਂ election ਲੜ ਰਿਹਾ ਹੈ, ਜਦੋਂ ਕਿ ਉਹ SC community ਨੂੰ ਬਿਲੋਂਗ ਨਹੀਂ ਕਰਦਾ, ਉਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ, ਜਿਹੜੀ ਕਿ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ BC community ਚ ਆਉਂਦੀ। ਜਿਸ ਦਿਨ ਇਹ ਸਕੂਲ ਦੇ ਵਿੱਚ ਦਾਖਲਾ ਲੈਂਦਾ ਹੈ, ਉਹਦੇ ਵਿੱਚ ਵੀ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ, ਇਹਦੀ ਜਾਤੀ ਮਰਾਸੀ ਹੈ। ਜਿਸ ਦਿਨ ਇਹ ਸਕੂਲ ਛੱਡਦਾ ਹੈ, ਉਸ ਦਿਨ ਵੀ ਸਕੂਲ ਲੀਵਿੰਗ ਸਰਟੀਫਿਕੇਟ ਵੇਲੇ ਉਹ ਸਕੂਲ ਖਾਰਜ ਰਜਿਸਟਰ 'ਚ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ, ਮਰਾਸੀ ਜਾਤੀ ਨੂੰ ਬਿਲੋਂਗ ਕਰਦਾ ਹੈ। ਤਾਂ ਸਕੂਲ ਚੋਂ ਇਹਦਾ ਓਰੀਜਨਲ ਰਿਕਾਰਡ ਮੰਗਾਇਆ ਜਾਵੇ, ਇਹਦੇ ਕਾਗਜ਼ ਰੱਦ ਕੀਤੇ ਜਾਣ, ਕਿਉਂਕਿ ਇਹ ਕਿਸੇ ਜੈਨੂਇਨ SC ਭਾਈਚਾਰੇ, ਮਜ਼ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰ ਰਿਹਾ ਹੈ। ਤੇ ਕਿਉਂਕਿ ਸਿਰਫ ਇਹ bhagwant mann ਦਾ ਇੱਕ ਮਿੱਤਰ ਹੋਣ ਦੇ ਨਾਤੇ ਮਰਾਸੀ ਜਾਤੀ ਦੇ ਬੰਦੇ ਨੂੰ ਇੱਥੇ SC ਭਾਈਚਾਰੇ ਵਾਲੀ ਸੀਟ ਤੇ ਲੜਾਇਆ ਜਾ ਰਿਹਾ ਹੈ। ਇਹ ਸਰਕਾਰ ਦੀ ਸਾਰੀ ਇਹ ਸ਼ੜਯੰਤਰ ਸਰਕਾਰ ਨੇ ਰਚਿਆ।
faridkot ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ karamjit anmol ਦੀਆਂ ਮੁਸ਼ਕਿਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। SC ਭਾਈਚਾਰੇ ਲਈ ਰਾਖਵੀਂ faridkot loksabha ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ karamjit anmol SC ਨਹੀਂ ਹਨ। ਇਸ ਬਾਰੇ ਕਥਿਤ ਸਬੂਤ ਹੋਣ ਦਾ ਦਾਅਵਾ ਕਰਦਿਆਂ ਸ਼੍ਰੋਮਣੀ akali dal ਦੇ ਆਗੂਆਂ ਨੇ faridkot ਦੇ ਵਧੀਕ ਡਿਪਟੀ ਕਮਿਸ਼ਨਰ ਨੂੰ ਇੱਕ ਲਿਖਤੀ ਸ਼ਿਕਾਇਤ ਦਿੱਤੀ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਆਪ ਦੇ ਉਮੀਦਵਾਰ karamjit anmol ਮਰਾਸੀ ਜਾਤੀ ਦੇ ਨਾਲ ਸੰਬੰਧਿਤ ਹੈ, ਜੋ ਕਿ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੇ ਵੱਲੋਂ BC class ਅਧੀਨ ਆਉਂਦੀ ਹੈ। ਪਰ karamjit anmol ਨੇ ਕਥਿਤ ਫਰਜ਼ੀ ਮਜ੍ਹਬੀ ਸਿੱਖ ਜਾਤੀ, ਜੋ ਕਿ ਅਨੁਸੂਚਿਤ ਜਾਤੀ ਵਿੱਚ ਆਉਂਦੀ ਹੈ, ਉਸ ਦਾ ਸਰਟੀਫਿਕੇਟ ਬਣਾ ਕੇ loksabha ਹਲਕਾ faridkot ਤੋਂ ਕਿਸੇ SC ਭਾਈਚਾਰੇ ਦੇ ਯੋਗ ਉਮੀਦਵਾਰ ਦਾ ਹੱਕ ਮਾਰਿਆ ਹੈ ਅਤੇ ਕਥਿਤ ਫਰਜ਼ੀਵਾੜਾ ਕੀਤਾ ਹੈ। ਸ਼ਿਕਾਇਤਕਰਤਾ faridkot ਤੋਂ ਸ਼੍ਰੋਮਣੀ akali dal ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਨੇ ਸ਼ਿਕਾਇਤ ਦੇ ਕੇ karamjit anmol ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਅਸੀਂ ਮਾਨਯੋਗ ADC ਸਾਹਿਬ ਨੂੰ ਅੱਜ ਜੋ karamjit anmol ਆਮ ਆਦਮੀ ਪਾਰਟੀ ਦੇ loksabha ਹਲਕਾ faridkot ਤੋਂ ਰਿਜ਼ਰਵ ਤੋਂ ਉਮੀਦਵਾਰ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਜੋ ਗਲਤ ਝੂਠਾ ਜਾਤੀ ਸਰਟੀਫਿਕੇਟ ਬਣਾ ਕੇ ਗੁੰਮਰਾਹ ਕਰਕੇ ਉਮੀਦਵਾਰ ਦੇ ਕਾਗਜ਼ ਦਾਖਲ ਕੀਤੇ ਹਨ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਦੇ ਨੂੰ ਲੈ ਕੇ ਔਰ ਵਿਦ ਸਬੂਤ ਅਸੀਂ ADC ਸਾਹਿਬ ਨੂੰ ਅੱਜ ਇੱਕ ਐਪਲੀਕੇਸ਼ਨ ਦਿੱਤੀ ਹੈ ਕਿ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾ ਸਕੇ ਔਰ ਜੋ ਵੀ ਇਹਦੇ ਵਿੱਚ ਇਨਵੋਲਵ ਹੈ ਉਹਨਾਂ ਦਾ ਝੂਠਾ ਜਾਤੀ ਸਰਟੀਫਿਕੇਟ ਬਣਾਉਣ ਦੇ ਵਿੱਚ ਉਹਨਾਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਕੱਟਿਆ ਜਾਵੇ। ਉਹ ਇਸ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਰਿਜ਼ਰਵ ਜਿਹੜੀ ਸੀਟ ਹੈ, ਇਹਦੇ ਤੇ ਰਿਜ਼ਰਵ ਕੈਟਾਗਰੀ ਦਾ ਹੱਕ ਮਾਰਨ ਦੇ ਲਈ, ਹੱਕ ਮਾਰਨ ਦੀ ਨੀਤ ਨਾਲ ਇਹ ਜੋ bhagwant mann ਸਾਹਿਬ ਦੇ ਅਤੀ ਨਜ਼ਦੀਕੀ ਨੇ karamjit anmol, ਇਹਨਾਂ ਨੇ ਝੂਠਾ ਜਾਤੀ ਸਰਟੀਫਿਕੇਟ ਬਣਾ ਕੇ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹ ਉਮੀਦਵਾਰ ਜਿਹੜਾ ਉਹ ਬਣੇ ਨੇ। ਤੇ ਮੈਂ ਚਾਹੁੰਦਾ ਕਿ ਉਹਨਾਂ ਦੀ ਜਿਹੜੀ ਹੈ ਉਮੀਦਵਾਰੀ ਵੀ ਰੱਦ ਹੋਵੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕੇ।
ਅੱਜ ਅਸੀਂ ਸਾਰੇ ਮਿਲੇ ਹਾਂ ਜੀ, ਰਾਜਵਿੰਦਰ ਸਿੰਘ ਜੀ ਹੈ, ਸਰਦਾਰ ਮਨਤਾਰ ਸਿੰਘ ਬਰਾੜ ਹੈ, ਜਿਹੜੇ ਰਾਜਵਿੰਦਰ ਸਿੰਘ ਦੇ election ਏਜੰਟ ਵੀ ਹੈ। ਜਿਸ ਦਿਨ ਕਾਗਜ਼ਾਂ ਦੀ ਆਬਜੈਕਸ਼ਨ ਦੀ ਮਿਤੀ ਸੀ, ਉਸ ਦਿਨ ਸਾਡੇ ਕੈਂਡੀਡੇਟ ਦੇ ਬਿਹਾਫ ਤੇ ਬਰਾੜ ਸਾਹਿਬ ਨੇ ਇੱਕ ਆਬਜੈਕਸ਼ਨ ਫਾਈਲ ਕੀਤਾ ਸੀ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ karamjit anmol, ਉਹ ਇੱਕ ਰਿਜ਼ਰਵ ਹਲਕੇ ਤੋਂ election ਲੜ ਰਿਹਾ ਹੈ, ਜਦੋਂ ਕਿ ਉਹ SC community ਨੂੰ ਬਿਲੋਂਗ ਨਹੀਂ ਕਰਦਾ, ਉਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ, ਜਿਹੜੀ ਕਿ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ BC community ਚ ਆਉਂਦੀ। ਸਾਨੂੰ ਇਹ ਸੂਚਨਾ ਮਿਲੀ ਸੀ ਕਿ ਇਹਦਾ ਸਕੂਲ ਦਾ ਦਾਖਲਾ ਤੇ ਖਾਰਜ ਰਜਿਸਟਰ ਹੈ ਜਿਹੜਾ, ਉਹਦੇ ਵਿੱਚ ਦਰਜ ਹੈ। ਜਿਸ ਦਿਨ ਇਹ ਸਕੂਲ ਦੇ ਵਿੱਚ ਦਾਖਲਾ ਲੈਂਦਾ ਹੈ, ਉਹਦੇ ਵਿੱਚ ਵੀ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ ਬਿਲੋਂਗ ਕਰਦਾ ਹੈ, ਇਹਦੀ ਜਾਤੀ ਮਰਾਸੀ ਹੈ। ਜਿਸ ਦਿਨ ਇਹ ਸਕੂਲ ਛੱਡਦਾ ਹੈ, ਉਸ ਦਿਨ ਵੀ ਸਕੂਲ ਲੀਵਿੰਗ ਸਰਟੀਫਿਕੇਟ ਵੇਲੇ ਉਹ ਸਕੂਲ ਖਾਰਜ ਰਜਿਸਟਰ 'ਚ ਦਰਜ ਹੈ ਕਿ ਇਹ ਮਰਾਸੀ ਭਾਈਚਾਰੇ ਨੂੰ, ਮਰਾਸੀ ਜਾਤੀ ਨੂੰ ਬਿਲੋਂਗ ਕਰਦਾ ਹੈ। ਅਸੀਂ ਡਿਪਟੀ ਕਮਿਸ਼ਨਰ, ਜਿਹੜਾ ਕਿ ਸਾਡਾ ਡਿਸਟ੍ਰਿਕਟ election ਅਫਸਰ ਵੀ ਹੈ, ਉਹਨੂੰ ਇਹ ਕੰਪਲੇਂਟ ਦਿੱਤੀ ਸੀ ਕਿ ਨਾ ਇਹਦਾ ਸਕੂਲ ਚੋਂ ਇਹਦਾ ਓਰੀਜਨਲ ਰਿਕਾਰਡ ਮੰਗਾਇਆ ਜਾਵੇ, ਇਹਦੇ ਕਾਗਜ਼ ਰੱਦ ਕੀਤੇ ਜਾਣ, ਕਿਉਂਕਿ ਇਹ ਕਿਸੇ ਜੈਨੂਇਨ SC ਭਾਈਚਾਰੇ, ਮਜ਼੍ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰ ਰਿਹਾ ਇਹ। ਕਿਉਂਕਿ ਸਿਰਫ ਇਹ bhagwant mann ਦਾ ਇੱਕ ਮਿੱਤਰ ਹੋਣ ਦੇ ਨਾਤੇ ਮਰਾਸੀ ਜਾਤੀ ਦੇ ਬੰਦੇ ਨੂੰ ਇੱਥੇ SC ਭਾਈਚਾਰੇ ਵਾਲੀ ਸੀਟ ਤੇ ਲੜਾਇਆ ਜਾ ਰਿਹਾ ਹੈ। ਇਹ ਸਰਕਾਰ ਦੀ ਸਾਰੀ ਇਹ ਸ਼ੜਯੰਤਰ ਸਰਕਾਰ ਨੇ ਰਚਿਆ। ਚਲੋ ਅਫਸਰ ਉਦੋਂ ਸਰਕਾਰ ਦੇ ਪ੍ਰੈਸ਼ਰ ਥੱਲੇ ਸੀ, ਸਾਡੀ ਇੱਕ ਨਾ ਸੁਣੀ, ਇਹਦੇ ਕਾਗਜ਼ ਉਹਨਾਂ ਨੇ ਐਕਸੈਪਟ ਕਰ ਲਏ। ਅਸੀਂ ਮੁੜ ਕੇ ਕਿਸੇ ਸੱਜਣ ਨੇ RTI ਦੇ ਵਿੱਚ ਜਾਣਕਾਰੀ ਮੰਗੀ ਇਹਦੇ ਸਕੂਲ ਤੋਂ। ਸਕੂਲ ਹੈ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਲਾਲ, ਜ਼ਿਲ੍ਹਾ ਬਠਿੰਡਾ। RTI act 2005 ਅਧੀਨ ਜਾਣਕਾਰੀ ਦੇਣ ਸੰਬੰਧੀ ਇੱਕ ਐਪਲੀਕੇਸ਼ਨ ਪਾਈ ਗਈ ਤੇ ਜਾਣਕਾਰੀ ਆਈ ਹੈ, ਇਹ ਪਾਈ ਗਈ ਜੀ 21/5/2024 ਨੂੰ, ਅੱਜ 24 ਤਰੀਕ ਹੈ। 21/5/2024 ਨੂੰ RTI 'ਚ ਐਪਲੀਕੇਸ਼ਨ ਮੰਗੀ ਗਈ ਕਿ ਇੱਕ ਤਾਂ ਇਹਦੇ ਸਕੂਲ ਦਾ ਜਿਹੜਾ ਦਾਖਲਾ ਰਜਿਸਟਰ ਹੈ, ਖਾਰਜ ਰਜਿਸਟਰ ਹੈ, ਉਹਦੀ ਸਾਨੂੰ ਕਾਪੀ ਦਿੱਤੀ ਜਾਵੇ ਤੇ ਕਿਹੜੇ ਸਾਲ ਤੋਂ ਕਿਹੜੇ ਸਾਲ ਤੱਕ ਉਹ ਸਕੂਲ ਦੇ ਵਿੱਚ ਪੜ੍ਹਿਆ, ਉਹਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ। ਸਾਨੂੰ ਸਾਰੀ RTI ਦੇ ਵਿੱਚ ਉਸ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈ, ਸ਼ਾਇਦ ਕਰਮਜੀਤ ਕੁਮਾਰ ਉਹਨਾਂ ਦਾ ਨਾਂ, ਸਾਈਨਾਂ ਤੋਂ ਤਾਂ ਇਹੀ ਲੱਗ ਰਿਹਾ, 21/5/2024 ਨੂੰ ਹੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ। ਆਹ ਦੋਨੋਂ ਨੱਥੀ ਅਸੀਂ ਕਾਗਜ਼ ਨਾਲ ਕੀਤੇ ਆ ਇਸ ਸਾਡੀ ਕੰਪਲੇਂਟ ਦੇ। ਆਹ ਦੇਖੋ, ਜਿਸ ਦਿਨ ਇਹ ਦਾਖਲ ਹੁੰਦਾ ਹੈ, ਹੁਣ ਮੈਂ ਤੁਹਾਨੂੰ ਕਾਗਜ਼ ਦਿਖਾ ਦਿਆਂ, ਥੋੜਾ ਪਿੱਛੇ ਕਰ ਲਊ ਤਾਂ। ਆਹ ਜਿਸ ਦਿਨ ਦਾਖਲ ਹੁੰਦਾ ਹੈ, ਇਹ ਇਹਦਾ ਦਾਖਲਾ ਰਜਿਸਟਰ ਹੈ। ਨਾਮ ਕਰਮਜੀਤ ਸਿੰਘ, ਜਨਮ ਤਿਥੀ 2/1/1972, ਜਾਤੀ ਮਰਾਸੀ, ਫਾਦਰਸ ਨੇਮ ਸਾਧੂ ਸਿੰਘ, ਜਾਤੀ ਮਰਾਸੀ, ਕਿੱਤਾ ਜਿਹੜਾ ਖੇਤੀ ਤੇ ਦਾਖਲ ਹੋਣ ਦੀ ਕਲਾਸ ਹੈ ਜਿਹੜੀ ਉਹ 6ਵੀਂ 'ਚ ਇੱਥੇ ਦਾਖਲ ਹੋਇਆ। ਹੁਣ ਆ ਗਿਆ ਇਹਦਾ ਸਕੂਲ ਲੀਵਿੰਗ ਵਾਲੀ ਗੱਲ। ਆ ਉਹਦਾ ਸਕੂਲ ਲੀਵਿੰਗ ਵਾਲਾ ਦਾਖਲਾ ਰਜਿਸਟਰ ਦੇ ਵਿੱਚੋਂ ਉਹਨਾਂ ਨੇ ਆਰਟੀਆਈ 'ਚ ਦਿੱਤਾ ਹੈ। ਕਰਮਜੀਤ ਸਿੰਘ, ਆ ਉਹਦੀ ਜਨਮ ਤਿਥੀ ਆ ਗਈ, ਸਾਧੂ ਸਿੰਘ ਬਾਪ ਦਾ ਨਾਂ, ਜਾਤੀ ਮਰਾਸੀ, ਕਿੱਤਾ ਇੱਥੇ ਮਜ਼ਦੂਰੀ ਇਹਨਾਂ ਨੇ ਕੀਤਾ, ਰਿਹਾਇਸ਼ ਜਲਾਲ, 9ਵੀਂ ਕਲਾਸ ਦੇ ਵਿੱਚ ਛੱਡਿਆ, ਸਕੂਲ ਲੀਵਿੰਗ ਸਰਟੀਫਿਕੇਟ ਦੇਣ ਦੀ ਤਿਥੀ 5/5/88। ਸੋ ਇਹ ਸਕੂਲ ਦੇ ਵਿੱਚ ਪੜ੍ਹਿਆ ਜੀ 1/8/84 ਤੋਂ 5/5/88 ਤੱਕ। ਸੋ ਦੋਨੋਂ ਜਿਹੜੇ ਇਹਦੇ ਦਾਖਲ ਹੋਣ ਵੇਲੇ ਦਾ ਰਜਿਸਟਰ ਹੈ, ਸਕੂਲ ਛੱਡਣ ਵੇਲੇ ਦਾ ਰਜਿਸਟਰ ਹੈ, ਦੋਨੋਂ ਦੀਆਂ ਕਾਪੀਆਂ ਆਰਟੀਆਈ ਦੇ ਵਿੱਚ ਲਿੱਤੀਆਂ ਗਈਆਂ ਤੇ ਦੋਨਾਂ ਦੇ ਵਿੱਚ ਇਹਦੀ ਜਾਤੀ ਮਰਾਸੀ ਦਰਸਾਈ ਗਈ ਹੈ। ਫਿਰ ਇਹ ਐਸਸੀ ਭਾਈਚਾਰਾ, ਜਿਹੜੀ ਸਾਡੀ ਰਿਜ਼ਰਵ ਸੀਟ ਹੈ ਮਜ਼ਹਬੀ ਸਿੱਖ ਭਾਈਚਾਰੇ ਵਾਸਤੇ, ਉੱਥੇ ਕਿਵੇਂ ਲੜ ਸਕਦਾ? ਉਹ ਇੱਕ ਫੇਕ ਜਿਹੜਾ ਸਰਟੀਫਿਕੇਟ ਬਣਾਇਆ ਗਿਆ ਐਸਸੀ ਭਾਈਚਾਰੇ ਦਾ, ਐਸਸੀ ਦਾ ਇੱਕ ਸ਼ਡਿਊਲ ਕਾਸਟ ਦਾ ਫੇਕ ਸਰਟੀਫਿਕੇਟ ਇਹਨੇ ਬਣਾਇਆ। ਉਹਦੇ ਬਾਰੇ ਕੰਪਲੇਂਟ ਅੱਜ ਰਾਜਵਿੰਦਰ ਸਿੰਘ ਹੋਰਾਂ ਨੇ ਦਿੱਤੀ ਹੈ ਕਿ ਇਹਦਾ ਫੇਕ ਸਰਟੀਫਿਕੇਟ ਹੈ ਜਿਹਨੇ ਬਣਾਇਆ। ਇੱਕ ਕਾਪੀ ਇਸ ਕੰਪਲੇਂਟ ਦੀ ਅਸੀਂ ਕਿਹਾ election ਕਮਿਸ਼ਨ ਨੂੰ ਭੇਜੀ ਜਾਵੇ, ਇੱਕ ਕਾਪੀ ਜ਼ਿਲ੍ਹੇ ਦੇ ਐਸਐਸਪੀ ਨੂੰ ਭੇਜੀ ਜਾਵੇ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਇਹਨੇ ਫੇਕ SC ਸਰਟੀਫਿਕੇਟ ਬਣਾਇਆ ਹੈ, ਇੱਕ ਐਸਸੀ ਭਾਈਚਾਰੇ ਦਾ ਹੱਕ ਮਾਰਿਆ। ਜਿਹੜੇ ਜਿਹੜੇ ਲੋਕ ਇਹਦੇ ਸਹਾਈ ਹੋਏ ਐ ਸਰਟੀਫਿਕੇਟ ਬਣਾਉਣ ਦੇ ਵਿੱਚ, ਜਿਹੜੇ ਜਿਹੜੇ ਲੋਕ, ਚਾਹੇ ਉਹ ਕੋਈ ਅਫਸਰ ਹੈ, ਚਾਹੇ ਸਿਆਸੀ ਬੰਦੇ ਹੈ, ਜਿਹੜਾ ਵੀ ਅਫਸਰ ਜਾਂ ਸਿਆਸੀ ਬੰਦਾ ਇਹਦੇ ਵਿੱਚ ਇਨਵੋਲਵਡ ਹੈ, ਉਹਦੇ ਖਿਲਾਫ ਕਾਰਵਾਈ ਹੋਵੇ। ਜਿਹੜੇ ਅਫਸਰਾਂ ਨੇ ਇਹ ਤੱਥ ਸਾਹਮਣੇ ਹੋਣ ਦੇ ਬਾਵਜੂਦ ਉਹਦੇ ਨੋਮੀਨੇਸ਼ਨ ਪੇਪਰਸ ਐਕਸੈਪਟ ਕੀਤੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇੱਕ ਗੱਲ ਹੋਰ ਮੈਂ ਬੇਨਤੀ ਕਰਨੀ ਚਾਹੁੰਦਾ ਅੱਜ ਤੁਹਾਡੇ ਰਾਹੀਂ faridkot ਹਲਕੇ ਦੇ ਵੋਟਰਾਂ ਨੂੰ, ਸੰਗਤਾਂ ਨੂੰ, ਖਾਸ ਤੌਰ ਤੇ ਸਾਡੇ ਐਸਸੀ ਭਾਈਚਾਰੇ ਦੇ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ, ਇਹਨੇ ਤੁਹਾਡਾ ਹੱਕ ਮਾਰਿਆ ਹੈ। ਐਸਸੀ ਭਾਈਚਾਰੇ ਨਾਲ ਸੰਬੰਧ ਨਹੀਂ, ਆ ਪ੍ਰੂਫ ਆਪਣੇ ਕੋਲੇ ਆ ਗਿਆ, ਸਰਕਾਰੀ ਪ੍ਰੂਫ ਹੈ, ਆਰਟੀਆਈ ਦੇ ਵਿੱਚ ਆਏ ਹੈ। ਇਹਨੇ ਮਜ਼ਹਬੀ ਸਿੱਖ ਭਾਈਚਾਰੇ ਦਾ ਹੱਕ ਮਾਰਿਆ। ਇਹਦੇ ਤੇ ਕੰਪਲੇਂਟਾਂ ਕੱਲੀਆਂ ਅਸੀਂ ਨਹੀਂ, ਜਿੰਨੀਆਂ ਐਸਸੀ ਭਾਈਚਾਰੇ ਨਾਲ ਸੰਬੰਧਿਤ ਜਥੇਬੰਦੀਆਂ, ਉਸ ਦਿਨ ਵੀ ਕੰਪਲੇਂਟ ਆਈ ਸੀ ਤੇ ਹੁਣ ਵੀ ਕੰਪਲੇਂਟਾਂ ਆ ਰਹੀਆਂ। ਇਹ ਹਾਈ ਕੋਰਟ ਦੇ ਵਿੱਚ ਵੀ ਕੇਸ ਪਾਏ ਜਾ ਰਹੇ ਹੈ, ਕਿਉਂਕਿ ਜਦੋਂ ਕਲੀਅਰ ਹੈ ਸਰਟੀਫਿਕੇਟ ਇਹਦੇ ਕੋਲੇ ਸਕੂਲ ਦੇ ਵਿੱਚ ਜਿਹੜਾ ਦਰਜ ਹੈ ਉਹ ਮਰਾਸੀ ਭਾਈਚਾਰੇ ਦਾ ਹੈ, ਮਰਾਸੀ ਜਾਤੀ ਦਾ ਹੈ, ਫਿਰ ਇਹ ਐਸਸੀ ਭਾਈਚਾਰੇ ਵਾਲੀ ਸੀਟ ਤੇ ਕਿਵੇਂ ਲੜ ਸਕਦਾ ਹੈ? ਕਿਉਂਕਿ ਆਹ ਤੁਸੀਂ ਦੇਖੋ, ਆਹ ਗਵਰਨਮੈਂਟ ਆਫ ਪੰਜਾਬ ਦੀ ਨੋਟੀਫਿਕੇਸ਼ਨ ਹੈ, Government of Punjab the Social Justice and Empowerment of Minorities, 51 number ਤੇ ਮਰਾਸੀ। Caste under BC/OBC, ਜਿਹੜੀਆਂ ਜਾਤੀਆਂ ਬੈਕਵਰਡ ਕਲਾਸ ਜਾਂ ਅਦਰ ਬੈਕਵਰਡ ਕਲਾਸ ਚ ਆਉਂਦੀਆਂ, ਉਹਨਾਂ ਦੀ ਲਿਸਟ ਗਵਰਨਮੈਂਟ ਆਫ ਪੰਜਾਬ ਦੀ ਨੋਟੀਫਿਕੇਸ਼ਨ ਮੁਤਾਬਕ 51 ਨੰਬਰ ਤੇ ਮਰਾਸੀ ਆਉਂਦੇ ਆ। ਤੇ ਫਿਰ ਇਹ ਕਿਵੇਂ ਲੜ ਸਕਦਾ? ਇਹਦੇ ਜਿਹੜੇ ਇਹ ਕਾਗਜ਼ ਗਲਤ ਤਰੀਕੇ ਨਾਲ ਐਕਸੈਪਟ ਹੋਏ ਆ, ਇਹ ਹਾਈ ਕੋਰਟ ਦੇ ਵਿੱਚੋਂ ਰੱਦ ਹੋਣੇ ਆ। ਚੋਣ ਪ੍ਰਕਿਰਿਆ ਦੇ ਵਿੱਚ ਇਹਨੇ ਭਾਗ ਨਹੀਂ ਲੈ ਸਕਣਾ। ਚੋਣ ਪ੍ਰਕਿਰਿਆ ਇਹਨੇ ਵਿਸ਼ੀਏਟ ਕੀਤੀ ਹੈ। ਸਰਕਾਰੀ ਤੰਤਰ, ਸਰਕਾਰੀ ਜ਼ਬਰ, ਸਰਕਾਰੀ ਪ੍ਰੈਸ਼ਰ ਵਰਤ ਕੇ bhagwant mann ਨੇ ਆਪਦੇ ਖਾਸ ਮਿੱਤਰ ਜੀ ਨੂੰ ਇਹ ਲੜਾਉਣਾ ਚਾਹੁੰਦਾ ਇੱਥੋਂ, ਉਹਦੇ ਕਾਗਜ਼ ਗਲਤ ਤਰੀਕੇ ਨਾਲ ਐਕਸੈਪਟ ਹੋਏ ਆ। ਇਹ ਹਾਈ ਕੋਰਟ ਦੇ ਵਿੱਚ ਕੇਸ ਜਾਣਾ ਤੇ ਇਹਦੀ ਨੋਮੀਨੇਸ਼ਨ ਹਾਈ ਕੋਰਟ ਦੇ ਵਿੱਚੋਂ ਰੱਦ ਹੋਊਗੀ। ਇਹ ਚੀਜ਼ ਮੈਂ ਸਾਰਿਆਂ ਦੇ ਸਾਹਮਣੇ ਰੱਖਣੀ ਚਾਹੁੰਦਾ।
6 ਦਿਨ ਬਾਕੀ ਰਹਿ ਗਏ, 6 ਦਿਨਾਂ ਦੇ ਵਿੱਚ ਤੁਸੀਂ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਹੋ ਜੂਗੀ ਜੇ ਨਹੀਂ ਹੁੰਦੀ?
ਅਸੀਂ ਹੁਣ ਕਾਨੂੰਨੀ, ਕਿਉਂਕਿ ਕਾਗਜ਼ ਸਾਡੇ ਹੱਥ 'ਚ ਕੱਲ੍ਹ ਆਏ ਆ, ਅਸੀਂ ਹੁਣ ਕਾਨੂੰਨੀ ਲੜਾਈ ਲੜਾਂਗੇ, ਕਿਉਂਕਿ ਓਰੀਜਨਲ ਡਾਕੂਮੈਂਟ ਸਾਡੇ ਕੋਲੇ RTI ਦੇ ਵਿੱਚ ਆਏ ਆ। 6 ਦਿਨਾਂ ਦੇ ਵਿੱਚ ਹੋਵੇ, ਮਹੀਨੇ ਦੇ ਵਿੱਚ ਹੋਵੇ, 2 ਮਹੀਨਿਆਂ ਦੇ ਵਿੱਚ ਹੋਵੇ, ਇਹ ਤੋਂ ਵੱਧ ਸਮਾਂ ਨਹੀਂ ਲੱਗਣਾ। ਇਹਦੀ election ਪ੍ਰੋਸੈਸ ਜਿਹੜਾ ਹੈ, ਇਹਦਾ election ਕੈਂਡੀਡੇਚਰ ਹੈ, ਉਹ ਸੈਟ ਅਸਾਈਡ ਹੋਣਾ ਹੀ ਹੋਣਾ। ਚਲੋ ਉਹ ਇੱਕ ਵੱਖਰੀ ਗੱਲ ਹੈ, ਮੈਂ ਸਾਰੀ ਚੀਜ਼ ਤੇ ਆਉਣਾ ਜੀ।
ਰੱਦ ਕਰੋ ਸਰਟੀਫਿਕੇਟ ਵੀ।
ਉਹ ਇੱਕ ਵੱਖਰੀ ਗੱਲ ਹੈ ਕਿ ਠੀਕ ਹੈ, ਇਹਨੂੰ ਲੋਕਾਂ ਨੇ ਹੀ ਸੈਟ ਅਸਾਈਡ ਤੇ ਰੱਦ ਕਰ ਦੇਣਾ, ਉਦੋਂ ਗਾਂਹ ਜਾਣ ਦੀ ਸ਼ਾਇਦ ਲੋੜ ਨਾ ਪਵੇ, ਕਿਉਂਕਿ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਆ ਪਿੰਡ ਪਿੰਡ, ਤੁਸੀਂ ਕੱਲ੍ਹ ਮੌੜ 'ਚ ਵੀ ਵੇਖਿਆ ਮੁੱਖ ਮੰਤਰੀ ਦਾ ਜਿਸ ਤਰ੍ਹਾਂ ਨਾਲ ਵਿਰੋਧ ਹੋ ਰਿਹਾ bhagwant mann ਦਾ। ਇਹ bhagwant mann ਤੇ ਇਹਦੇ ਪਾਸ਼ੂ ਹੈ ਜਿਹੜੇ karamjit anmol ਵਰਗੇ, ਇਹਨਾਂ ਨੇ ਜਿਨ੍ਹਾਂ ਨੇ ਖੇਡ ਬਣਾ ਰੱਖੀ ਹੈ, ਸਾਡੇ ਦਬੇ ਕੁਚਲੇ ਵਰਗਾਂ ਨੂੰ ਮਜ਼ਾਕ ਬਣਾ ਰੱਖਿਆ ਇਹਨਾਂ ਨੇ, ਉਹਨਾਂ ਦਾ ਹੱਕ ਮਾਰਨ ਤੇ ਹੋਏ ਪਏ ਹੈ, ਪੰਜਾਬੀਆਂ ਦਾ ਹੱਕ ਮਾਰਨ ਤੇ ਹੋਏ ਪਏ ਹੈ, ਦਲਿਤ ਭਾਈਚਾਰੇ ਦਾ ਹੱਕ ਮਾਰਨ ਤੇ ਹੋਏ ਪਏ ਹੈ। ਰਿਜੈਕਟ ਤਾਂ ਇਹਨੂੰ ਪੰਜਾਬ ਦੇ ਲੋਕਾਂ ਨੇ ਹੀ ਕਰ ਦੇਣਾ, ਪਰ ਜਿਨ੍ਹਾਂ ਨੇ ਇਹ ਗਲਤ ਸਰਟੀਫਿਕੇਟ ਬਣਾਇਆ, ਸਾਡੀ ਲੜਾਈ ਇਹ ਹੈ ਕਿਉਂਕਿ ਇਹ ਬੁਰੀ ਤਰ੍ਹਾਂ ਨਾਲ ਹਾਰ ਰਿਹਾ ਇਹ, ਇੱਕ ਮੈਂ ਤੁਹਾਨੂੰ ਅੱਜ ਸਪਸ਼ਟ ਕਰ ਦਿਆਂ। ਪਰ ਸਾਡੀ ਲੜਾਈ ਇਹ ਹੈ ਕਿ ਜਿਨ੍ਹਾਂ ਨੇ ਹੱਕ ਮਾਰਿਆ ਉਹ ਇਕੱਲੇ ਹਾਰਨੇ ਨਹੀਂ ਚਾਹੀਦੇ, ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ। ਅਸੀਂ ਪਰਚਾ ਦਰਜ ਕਰਾਵਾਂਗੇ, ਨਾਲੇ karamjit anmol ਤੇ ਕਰਾਵਾਂਗੇ, ਨਾਲੇ ਜਿਨ੍ਹਾਂ ਨੇ ਇਹਦਾ ਸਰਟੀਫਿਕੇਟ ਗਲਤ ਬਣਵਾਇਆ ਉਹਨਾਂ ਦਾ ਕਰਾਵਾਂਗੇ।